ਪਾਰਟੀ ਦੇ ਬੁਲਾਰੇ ਬੱਬੀ ਬਾਦਲ ਨੇ ਕਾਂਗਰਸ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਪਹਿਲੇ ਦਿਨ ਕਾਂਗਰਸ ਪਾਰਟੀ ਵੱਲੋਂ ਹੰਗਾਮਾ ਕੀਤਾ ਗਿਆ ਤੇ ਉਸ ਸਮੇਂ ਸ਼ਹੀਦ ਕਿਸਾਨ ਸ਼ੁਭਕਰਨ ਨੂੰ ਸ਼ਰਧਾਂਜਲੀ ਹੈ ਜਿਹੜੀ ਦਿੱਤੀ ਜਾ ਰਹੀ ਸੀ। ਨਾਲ ਹੀ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਨਿਸ਼ਾਨੇ ਸਾਧਦਿਆਂ ਕਿਹਾ ਕਿ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤੇ ਕਾਂਗਰਸ ਨੇ ਆਪਣੇ ਕਾਰਜ ਕਾਲ ਦੇ ਦੌਰਾਨ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ ਤੇ ਹੁਣ ਉਹ ਕਿਸਾਨ ਹਿਤੈਸ਼ੀ ਹੋਣ ਦਾ ਡਰਾਮਾ ਕਰ ਰਹੇ ਨੇ।
ਪਹਿਲਾਂ ਤਾਂ ਸਾਰੇ ਪੱਤਰਕਾਰ ਵੀਰਾਂ ਨੂੰ ਜੀ ਆਇਆਂ ਨੂੰ। ਅੱਜ ਦਾ ਜਿਹੜਾ ਮਸਲਾ ਹੈ, ਉਹ ਅੱਜ ਜਿਹੜਾ ਵਿਧਾਨ ਸਭਾ ਦੇ ਅੰਦਰ ਗਵਰਨਰ ਸਾਹਿਬ ਦਾ ਭਾਸ਼ਣ ਨਹੀਂ ਕਾਂਗਰਸ ਪਾਰਟੀ ਨੇ ਹੋਣ ਦਿੱਤਾ, ਬੜੀ ਮੰਦਭਾਗੀ ਔਰ ਬੜੀ ਮਾੜੀ ਗੱਲ ਹੈ। ਦੇਖੋ, ਸਭ ਤੋਂ ਪਹਿਲਾਂ ਮੈਂ ਇਹ ਦੱਸਾਂ ਕਿ ਕਾਂਗਰਸ ਗੱਲ ਕਰੂਗੀ ਕਿਸਾਨ ਹਿਤੈਸ਼ੀ। ਕਾਂਗਰਸ ਪਾਰਟੀ ਨੇ ਕਿੰਨੇ ਵਾਅਦੇ ਕੀਤੇ। ਅੱਜ ਕਾਂਗਰਸ ਪਾਰਟੀ ਵਿਧਾਨ ਸਭਾ ਦੇ ਅੰਦਰ ਸ਼ਹੀਦ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਦੇ ਮੌਕੇ ਤੇ ਕਿਸਾਨਾਂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੀ ਹੈ, ਜਦ ਕਿ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਸ਼ਰਧਾਂਜਲੀ ਦੇ ਟਾਈਮ ਜਦੋਂ ਕਿ ਸ਼ਹੀਦਾਂ ਨੂੰ ਜਾਂ ਜਿਹੜੇ ਵਿਛੜ ਗਈਆਂ ਰੂਹਾਂ ਨੂੰ ਸ਼ਰਧਾਂਜਲੀ ਦੇ ਰਹੇ ਹੈ, ਤਾਂ ਉਸ ਟਾਈਮ ਕਾਂਗਰਸ ਦੇ ਲੀਡਰ ਹੱਲਾ ਕਰ ਰਹੇ ਨੇ, ਵੈਲ ਵਿੱਚ ਆ ਕੇ ਰੌਲਾ ਪਾ ਰਹੇ ਨੇ, ਵਿਧਾਨ ਸਭਾ ਨੂੰ ਕਾਰਵਾਈ ਨੂੰ ਰੋਕ ਰਹੇ ਨੇ। ਸੋ ਮੈਂ ਮਹਿਸੂਸ ਕਰਦਾ ਆਮ ਆਦਮੀ ਪਾਰਟੀ ਦਾ ਜਿਹੜਾ ਕੰਮ ਹੈ, ਉਹ ਪੰਜਾਹ ਸਾਲ ਦੇ ਇਹਨਾਂ ਦੇ ਕੰਮਾਂ ਤੇ ਭਾਰੂ ਪਿਆ ਹੈ ਔਰ ਇਸ ਕਰਕੇ ਕਦੇ ਕੋਈ ਮੁਆਵਜ਼ਾ ਨਹੀਂ, ਕਦੇ ਕੋਈ ਇਹਨਾਂ ਨੇ ਕਿਸਾਨਾਂ ਨੂੰ ਵੋਟ ਬੈਂਕ ਤੋਂ ਉੱਪਰ ਕਦੇ ਕੁਝ ਨਹੀਂ ਇਹਨਾਂ ਨੇ ਸਮਝ ਦਿੱਤਾ ਸੀ। ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਕਰੋੜ ਰੁਪਈਆ ਸ਼ੁਭਕਰਨ ਨੂੰ ਦਿੱਤਾ, ਸ਼ਹੀਦ ਦਾ ਦਰਜਾ ਦਿੱਤਾ, ਇੱਕ ਸਰਕਾਰੀ ਨੌਕਰੀ ਪਰਿਵਾਰ ਵਿੱਚ ਦਿੱਤੀ। ਸੋ ਮੈਂ ਮਹਿਸੂਸ ਕਰਦਾ ਕਿ ਸਾਨੂੰ ਆਪਣਾ ਕਿਸਾਨ ਪ੍ਰੇਮ ਨਾ ਦਿਖਾਓ। ਕਿਸਾਨਾਂ ਦਾ ਪ੍ਰੇਮ ਕਾਂਗਰਸ ਪਾਰਟੀ ਨੂੰ ਨਹੀਂ ਹੈਗਾ, ਕਿਸਾਨਾਂ ਨੂੰ ਦਬਾਉਣ ਵਾਲੀ ਕਾਂਗਰਸ ਪਾਰਟੀ ਹੈ। ਔਰ ਅੱਜ ਜਿਹੜਾ ਡਰਾਮਾ ਵਿਧਾਨ ਸਭਾ ਦੇ ਅੰਦਰ ਕਾਂਗਰਸ ਨੇ ਕੀਤਾ ਹੈ, ਉਹ ਨਿਹਾਇਤ ਮੰਦਭਾਗਾ ਹੈ। ਔਰ ਮਾੜੀ ਗੱਲ ਸਭ ਤੋਂ ਇਹ ਹੈ ਕਿ ਉਹਨਾਂ ਨੇ ਉਹ ਸੋਲਮ ਓਕੇਜ਼ਨ ਤੇ ਜਦੋਂ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਸੀ, ਉਸ ਟਾਈਮ ਤੇ ਇਹਨਾਂ ਨੇ ਰਕਸ ਕ੍ਰੀਏਟ ਕੀਤਾ, ਵਿਧਾਨ ਸਭਾ ਦੇ ਅੰਦਰ ਇਹਨਾਂ ਨੇ ਇੱਕ ਹੱਲਾ ਕ੍ਰੀਏਟ ਕੀਤਾ ਸਿਰਫ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ। ਦੁੱਖ ਦੀ ਗੱਲ ਹੈ ਕਿ ਇਹਨਾਂ ਨੇ ਪੰਜਾਹ ਸਾਲ ਰਾਜ ਭਾਗ ਕਰਕੇ ਕਿਸਾਨ ਨੂੰ ਕੁਝ ਨਹੀਂ ਉੱਚਾ ਚੱਕਿਆ, ਲੇਕਿਨ ਕਿਸਾਨ ਦੀ ਯਾਦ ਇਹਨਾਂ ਨੂੰ ਵਿਪਕਸ਼ 'ਚ ਹੀ ਆਉਂਦੀ ਹੈ ਜਦੋਂ ਇਹ ਆਪੋਜੀਸ਼ਨ 'ਚ ਹੁੰਦੇ ਹੈ। ਜਦੋਂ ਸਰਕਾਰ ਹੁੰਦੀ ਹੈ, ਉਦੋਂ ਤਾਂ ਕਦੇ ਕਿਸਾਨ।